ਸਭ ਤੋਂ ਪਹਿਲਾਂ ਤਾਂ ਮੈਂ ਸਭ ਨੂੰ ਵਧਾਈ ਦਿੰਦਾ ਜੀ ਰੁਚੀ ਹਾਂ ਹਾਂ ਸਭ ਤੋਂ ਪਹਿਲਾਂ ਮੈਂ ਵਧਾਈ ਦਿੰਦਾ ਜੀ ਸਾਰਿਆਂ ਨੂੰ ਔਰ ਮੈਂ ਉਮੀਦ ਕਰਦਾ ਕਿ ਜਿਹੜੀ ਨਵੀਂ ਪੰਚਾਇਤ ਹੈ ਜਿਸ ਤਰ੍ਹਾਂ ਪੰਜਾਬ ਸਰਕਾਰ ਕਰ ਰਹੀ ਹੈ ਉਹ ਨਵੀਂ ਸੋਚ ਨਾਲ ਕੰਮ ਕਰਨਗੇ ਔਰ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਜਿਹੜਾ ਪਿੰਡ ਨੂੰ ਇੱਕ ਯੂਨਿਟ ਮੰਨ ਕੇ ਆਪਣੇ ਪਿੰਡ ਨੂੰ ਇੱਕ ਸੋਵਰਨ ਪਿੰਡ ਜਿਹਦੇ ਵਿੱਚ ਕਿ ਝਗੜਿਆਂ ਦਾ ਹੱਲ ਝਗੜੇ ਹੋਣ ਨਾ ਜੇ ਹੋਵੇ ਤਾਂ ਉਹਦਾ ਪਿੰਡ ਦੇ ਵਿੱਚੇ ਮਸਲਾ ਹੱਲ ਕਰਤਾ ਜਾਵੇ ਪੁਲਿਸ ਤੱਕ 갈 ਨਾ ਪਹੁੰਚੇ ਔਰ ਪਿੰਡਾਂ ਦੇ ਵਿੱਚ ਸਾਫ ਸਫਾਈ ਦਾ ਬੰਦੋਬਸਤ ਖਾਸ ਕਰਕੇ ਸੋਲਿਡ ਤੇ ਲਿਕਵਿਡ ਵੇਸਟ ਮੈਨੇਜਮੈਂਟ ਉਹ ਸਾਡੀ ਸਰਕਾਰ ਦੀ ਪ੍ਰਾਇਰਟੀ ਵੀ ਹੈ ਔਰ ਇਸ ਤੋਂ ਸਵਾਇ ਜਿਹੜਾ ਨਰੇਗਾ ਦਾ ਹੈਗਾ ਉਹਨੂੰ ਆਪਾਂ ਇੰਪਲੀਮੈਂਟ ਕਰਕੇ ਲੋਕਾਂ ਨੂੰ ਰੋਜ਼ਗਾਰ ਦੇਣਾ ਔਰ ਬੱਚਿਆਂ ਦੀ ਪੜ੍ਹਾਈ ਵਾਸਤੇ ਜਿਹੜਾ ਸਕੂਲ ਹੈ ਜਿਹੜੀ ਪ੍ਰਿੰਟ ਦੀ ਡਿਸਪੈਂਸਰੀ ਆ ਜਾਂ ਜੋ ਆਸ-ਪਾਸ ਡਿਸਪੈਂਸਰੀ ਆ ਉਹਦੇ ਵਿੱਚ ਵੀ ਥੋੜਾ ਜਿਹਾ ਦਿਲਚਸਪੀ ਕਰਨਾ ਔਰ ਸਭ ਤੋਂ ਵੱਡੀ ਗੱਲ ਹੈ ਜਿਹੜੀ ਖੇਤੀਬਾੜੀ ਆ ਉਹਨੂੰ ਜਿਹੜਾ ਟਰਾਂਸਫਾਰਮ ਕਰਨਾ ਜਿਹੜਾ ਇਹ ਬਹੁਤ ਜ਼ਿਆਦਾ ਸਮੇਂ ਦੀ ਲੋੜ ਆ ਜੀ ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਚਾਹੇ ਤੁਸੀਂ ਮੈਂ ਇਕੱਲੇ ਪੰਜਾਬ ਤੇ ਦਿੱਲੀ ਦੀ ਗੱਲ ਨਾ ਕਰੋ ਤੁਸੀਂ ਇਹ ਇਹ ਪ੍ਰਦੂਸ਼ਣ ਕੋਈ ਪੰਜਾਬ ਦਿੱਲੀ ਦੀ ਸਮੱਸਿਆ ਨਹੀਂ ਨਾ ਇਹ ਇਕੱਲੇ ਸਿਰਫ ਪਰਾੜੀ ਨਾਲ ਲਿੰਕਡ ਹੈ ਇਹਨੂੰ ਸਾਰੇ ਨੂੰ ਸਮੁੱਚੇ ਭਾਰਤ ਦੇਸ਼ ਜਿਹੜਾ ਹੈਗਾ 100 ਕਰੋੜ ਤੋਂ ਵੱਧ ਜਿਹੜੇ ਲੋਕ ਹੈ ਉਸ ਲਈ ਕੈਸ ਚੈਂਬਰ ਚਾ ਜੇ ਮੈਂ ਗਵਾਂਡੀ ਦੇਸ਼ਾਂ ਦੀ ਕਰਾਂ ਤਾਂ ਉਹ ਸੈਂਟਰਲ ਏਸ਼ੀਆ ਤੱਕ ਸਾਰਾ ਵੱਲ ਜਿਹੜਾ ਹੈਗਾ ਜਿਹਨੂੰ ਅਸੀਂ ਇੰਡੋ ਜੈਟਿਕ ਪਲੇਨ ਵੀ ਕਹਿੰਦੇ ਆ ਉਹ ਸਾਰਾ ਜਿਹੜਾ ਪ੍ਰਦੂਸ਼ਿਤ ਹੈ ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਨਾ ਤਾਂ ਹੱਲ ਤਾਂ ਪਿੰਡ ਦੇ ਲੈਵਲ ਤੇ ਹੋਣਾ ਔਰ ਜਿਹੜਾ ਹੈਗਾ ਮੋਢਲੇ ਲੈਵਲ ਤੇ ਹੋਣਾ ਇਹ ਸਾਰਿਆਂ ਨੂੰ ਜਿਹੜਾ ਹੈਗਾ ਪਿੰਡ ਨੂੰ ਆਪਣਾ ਇੱਕ ਯੂਨਿਟ ਮੰਨ ਕੇ ਜੋ ਉਹਨਾਂ ਨੇ ਖਾਣਾ ਜੀ ਉਹ ਪਿੰਡ ਚ ਉੱਗਦਾ ਸਾਰਾ ਕਿਤੇ ਨਾ ਕਿਤੇ ਜਿਹੜੀ ਵੀ ਚੀਜ਼ ਅਸੀਂ ਖਾਂਦੇ ਹਾਂ ਉਹ ਸਾਰੀ ਪੈਦਾ ਪਿੰਡਾਂ ਚ ਹੁੰਦੀ ਆ ਸ਼ਹਿਰਾਂ ਚ ਕੋਈ ਫੈਕਟਰੀ ਨਹੀਂ ਲੱਗਿਆ ਹੋਇਆ ਖਾਣੇ ਦੀਆਂ ਉੱਥੇ ਤਾਂ ਸਿਰਫ ਪ੍ਰੋਸੈਸਿੰਗ ਹੁੰਦੀ ਆ ਸੋ ਇਹ ਹਰ ਇੱਕ ਪਿੰਡ ਨੇ ਜੋ ਖਾਣਾ ਉਹ ਪੈਦਾ ਕਰਨਾ ਔਰ ਜੋ ਕਹਿੰਦੇ ਆ ਵੀ ਜੋ ਵਾਟ ਐਵਰ ਕਮਸ ਆਫ ਦਾ ਲੈਂਡ ਜੋ ਬੰਦਿਆਂ ਨੇ ਕੰਜ਼ੂਮ ਕਰ ਲਿਆ ਜੋ ਮवेशੀਆਂ ਨੇ ਕਰ ਲਿਆ ਪੰਛੀਆਂ ਨੇ ਖਾ ਲਿਆ ਜਿਹੜਾ ਬਾਕੀ ਬਚਿਆ ਇਟ ਸ਼ੁੱਡ ਗੋ ਬੈਕ ਟੂ ਦਾ ਲੈਂਡ ਅਸੀਂ ਸਾਰੇ ਧਰਤੀ ਮਾਤਾ ਚੁੱਪ ਜਾਈਆਂ ਦੀ ਚਾਹੇ ਇਨਸਾਨ ਹੈ ਪੇੜ ਪੰਛੀ ਹੈ ਜਾਂ ਕੀੜੇ ਮਕੌੜੇ ਆ ਸਾਰੇ ਧਰਤੀ ਜੋ ਅਸੀਂ ਧਰਤੀ ਆਪਾਂ ਧਰਤੀ ਨੂੰ ਪੁਆਇਜ਼ਨ ਨਾ ਕਰੀਏ ਜਿੰਨੇ ਕੈਮੀਕਲ ਘੱਟ ਤੋਂ ਘੱਟ ਚਾਹੀਦੇ ਵਰਤੇ ਉਹ ਵਰਤੀਏ ਆਪਾਂ ਸੋ ਇਹ ਜਿਹੜੀ ਸਾਰੀਆਂ ਗੱਲਾਂ ਦਾ ਜੇ ਧਿਆਨ ਰੱਖਣਗੇ ਤਾਂ ਜਿਹੜਾ ਪੰਜਾਬ ਹੈ ਉਹ ਅੱਗੇ ਵਧੇਗਾ ਔਰ ਜੇ ਪਿੰਡਾਂ ਵਾਲੇ ਆਪਣੀ ਤਾਕਤ ਨੂੰ ਸਮਝਣਗੇ ਜੇ ਕੇਂਦਰ ਸਰਕਾਰ ਇਹਨਾਂ ਕੋਲ ਤਾਕਤ ਨਹੀਂ ਹੈ ਵੀ ਜੇ ਕੇਂਦਰ ਸਰਕਾਰ ਇਹਨਾਂ ਦੇ ਨਰੇਕਾ ਦੇ ਪੈਸੇ ਰੋਕ ਸਕਦੀ ਆ ਤਾਂ ਇਹਨਾਂ ਕੋਲੇ ਖਾਣਾ ਹੈ ਜੇ ਇਹਨਾਂ ਨੇ ਇੱਕ ਵਾਰੀ ਇੱਕ ਵਾਰੀ ਇਹਨਾਂ ਨੇ ਫੈਸਲਾ ਕਰਕੇ 6 ਮਹੀਨੇ ਲਈ ਖਾਣਾ ਰੋਕਤਾ ਤਾਂ ਸਭ ਦੀਆਂ ਚਿਕਾ ਨਿਕਲ ਜਾਣਗੀਆਂ ਸੋ ਜਿੱਦਾਂ ਨੇ ਆਪਣੀ ਤਾਕਤ ਨੂੰ ਪਛਾਣ ਜਾਣਗੇ ਉਸ ਤਰੀਕੇ ਨਾਲ ਕੰਮ ਕਰਨਗੇ ਉਸ ਦਿਨ ਦੇਸ਼ ਉਧਰ ਜਾਏਗਾ ਸਰ ਨਸ਼ੇ ਦੀ ਗੱਲ ਕਰੀ ਸੀ ਤੁਸੀਂ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦੇਖਦੇ ਹੋ ਕਿ ਠੀਕ ਹੈ ਦੇਖੋ ਜਿਹੜੀ ਨਸ਼ੇ ਦੀ ਗੱਲ ਹੈ ਜੀ ਜਿਹੜੀ ਨਸ਼ੇ ਦੀ ਗੱਲ ਹੈ ਇਹ ਪੰਜਾਬ ਦੀ ਦੁੱਖ ਦੀ ਰਾਗ ਹੈ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਨੈਸ਼ਨਲ ਕਮਾਂਡਰ ਅਰਵਿੰਦ ਕੇਜੀਵਾਲ ਜੀ ਨੇ ਵੀ ਲੋਕਾਂ ਨੂੰ ਅਪੀਲ ਕੀਤੀ ਆ ਆਪਣੀ ਸ਼ੁਰੂਆਤ ਜੇ ਪਿੰਡਾਂ ਤੋਂ ਕਰੀਏ ਜੇ ਆਪਾਂ ਹਰ ਇੱਕ ਜਿਹੜਾ ਜਿਹੜੀ ਚੋਣ ਹੋਈ ਪੰਚਾਇਤ ਆ ਪਿੰਡ ਦੇ ਲੋਕ ਇਕੱਠੇ ਹੋ ਕੇ ਅਸੀਂ ਸਿਹਤ ਕਮੇਟੀਆਂ ਬਣਾਉਣ ਜਾ ਰਹੇ ਆ ਜੀ ਜਿਸ ਤਰ੍ਹਾਂ ਤੁਸੀਂ ਸਕੂਲ ਦੀਆਂ ਮੈਨੇਜਮੈਂਟ ਕਮੇਟੀਆਂ ਸੁਣੀਆਂ ਹੋਣੀਆਂ ਸਕੂਲ ਦੇ ਵਿੱਚ ਪੇਰੈਂਟ ਟੀਚਰ ਮੀਟਿੰਗ ਹੁੰਦੀਆਂ ਸਾਡੀਆਂ ਹਰ ਪ੍ਰਿੰਟ ਦੇ ਵਿੱਚ ਸਿਹਤ ਕਮੇਟੀ ਦੀ ਮੀਟਿੰਗ ਮੈਂ ਕਰਿਆ ਕਰੂੰਗਾ ਖੁਦ ਰੈਗੂਲਰ ਲਾਵਾਂਗੇ ਮੀਟਿੰਗ ਉਹਨਾਂ ਦੀ ਹੈ ਜੀ ਉਹਨਾਂ ਦੀ ਟ੍ਰੇਨਿੰਗ ਵੀ ਦੇਾਂਗੇ ਉਹਨਾਂ ਨੂੰ ਤੇ ਅਸੀਂ ਜਿਹੜੇ ਹੈਗੇ ਜਿਹੜੇ ਬੱਚੇ ਨਸ਼ਾ ਕਰਦੇ ਆ ਜਿਹੜੇ ਪਰਿਵਾਰਾਂ ਦੇ ਬੱਚੇ ਨਸ਼ਾ ਕਰਦੇ ਆ ਮੈਨੂੰ ਉਹਨਾਂ ਦੇ ਨਾਲ ਅਮਦਰੀ ਆ ਉਹਨਾਂ ਦਾ ਅਸੀਂ ਪੂਰਾ ਬੰਦੋਬਸਤ ਕਰਾਂਗੇ ਇਲਾਜ ਦਾ ਕਾਉਂਸਲਿੰਗ ਦਾ ਉਹਨਾਂ ਨੂੰ ਕੰਮ ਸਿਖਾਣ ਦਾ ਕੰਮ ਦੇਣ ਦਾ ਲੇਕਿਨ ਜਿਹੜੇ ਨਸ਼ਾ ਵੇਚਦੇ ਆ ਉਹਨਾਂ ਨੂੰ ਬਿਲਕੁਲ ਨਹੀਂ ਛੱਡਾਂਗੇ ਉਹਨਾਂ ਨਾਲ ਪੁਲਿਸ ਡੀਲ ਕਰੇਗੀ ਸੋ ਇਹ ਅਸੀਂ ਇੱਕ ਜਿਹੜੀ ਨਵੀਂ ਸੋਚ ਜਿਹੜੀ ਸਾਡੀ ਸਰਕਾਰ ਹੈ ਉਹ ਪਿੰਡਾਂ ਦੀਆਂ ਵਿੱਚ ਵੀ ਨਵੀਂ ਸੋਚ ਲਿਆ ਕੇ ਪਿੰਡਾਂ ਤੱਕ ਪਹੁੰਚਾ ਕੇ ਉਹਨੂੰ ਅਸੀਂ ਨਸ਼ਿਆਂ ਦਾ ਮਸਲਾ ਜਰੂਰ ਹੱਲ ਕਰ ਲਾਂਗੇ ਆਉਣ ਵਾਲੇ ਸਮੇਂ ਚਰਨਜੀਤ ਸਿੰਘ ਚੰਨੀ ਨੇ ਪਰਸੇਕ ਬਿਆਨ ਦਿੱਤਾ ਸੀ ਪਰ ਉਹਨਾਂ ਨੇ ਅੱਜ ਮਾਫੀ ਮੰਗ ਲਈਏ ਤੁਹਾਨੂੰ ਕਿਵੇਂ ਲੱਗਦਾ ਵੀ ਔਰਤਾਂ ਦੇ ਜਿਹੜਾ ਕਿ ਬਹੁਤ ਮਤਭਾਗਿਆ ਬਿਆਨ ਸੀਗਾ ਜੀ ਅੱਜ ਤਾਂ ਆਪਾਂ ਜਿਹੜਾ ਹੈਗਾ ਆਪਾਂ ਜਿਹੜੀ ਨਵੀਂ ਸੋਚ ਦੀ ਗੱਲ ਕਰਦੇ ਆ ਇਹ ਉਹ ਬੰਦੇ ਆ ਜਿਹੜੀ ਕਿ ਇੱਕ ਮਾਲਕ ਘਟੀਆ ਸ਼ਬਦਾਬਲੀ ਘਟੀਆ ਸੋਚ ਵਾਲੇ ਬੰਦੇ ਆ ਇਹਨਾਂ ਬਾਰੇ ਆਪਾਂ ਗੱਲ ਕਰਨੂੰ ਕਰਨੀ ਹੈ ਹੋਰ ਵੀ ਇਹਨਾਂ ਦੇ ਬੰਦਿਆਂ ਨੇ ਕੀਤੀ ਆ ਜੀ ਇਹ ਬਹੁਤ ਮਾੜੀ ਮਾਨਸਿਕਤਾ ਦਾ ਨਤੀਜਾ ਹੈਗਾ ਜਿਹੜਾ ਬੰਦਾ ਪੰਜਾਬ ਦਾ ਮੁੱਖ ਮੰਤਰੀ ਰਿਹਾ ਹੋਵੇ ਚਾਹੇ 6 ਮਹੀਨੇ ਲਈ ਚਾਹੇ 4 ਮਹੀਨੇ ਲਈ ਔਰ ਬਹੁਤ ਬੜੇ ਲੰਮਾ ਸਮਾਂ ਆਪਣਾ ਹੁਣ ਐਮਐਲਏ ਰਿਹਾ ਹੋਵੇ ਔਰ ਮੈਂਬਰ ਪਾਰਲੀਮੈਂਟ ਹੋਵੇ ਅਸੀਂ ਜਦੋਂ ਕਿ ਮਾੜੀ ਭਾਸ਼ਾ ਬੋਲਦਾ ਸੀ ਉਹਨੂੰ ਕਹਿੰਦੇ ਆਂ ਪੀ ਅਨਪਾਰਲੀਮ ਚੁਣਿਆ ਹੋਇਆ ਪ੍ਰਤੀਨਿਧੀ ਕੋਈ ਹੋਵੇ ਚਾਹੇ ਸਰਪੰਚ ਮੈਂਬਰ ਪੰਚਾਇਤ ਕਿਉਂ ਨਾ ਹੋਵੇ ਚਾਹੇ ਮੈਂਬਰ ਆਫ ਪਾਰਲੀਮੈਂਟ ਹੋਵੇ ਉਹਨਾਂ ਦੀ ਬੋਲ ਬਾਣੀ ਬਹੁਤ ਉੱਚੀ ਤੇ ਸੁੱੱਚੀ ਹੋਣੀ ਚਾਹੀਦੀ ਆ ਉਹ ਲੋਕੋ ਦੀ ਮਿਸਾਲ ਦੇਣ ਪਈ ਆ ਇਹੋ ਜਿਹੀ ਪਾ ਇਹੋ ਜਿਹੀ ਗੱਲ ਕਰਿਆ ਕਰੋ ਠੀਕ